ਦੇਖੋ ਜੀ, ਇਹ ਮਟਰਾਂ ਦੀ ਫਸਲ ਆ, ਹੁਣ ਕੋਰਾ ਪੈਂਦਾ, ਇਹਨੂੰ ਪਾਣੀ ਲਾ ਦੇਣਾ ਚਾਹੀਦਾ। ਪਾਣੀ ਲਾਉਣ ਨਾਲ ਮਟਰਾਂ ਦੀ ਫਸਲ ਤੇ ਕੋਰੇ ਦਾ ਮਾੜਾ ਅਸਰ ਨਹੀਂ ਪੈਂਦਾ ਜੀ। ਦੇਖੋ ਜੀ, ਬਿਲਕੁਲ ਕਾਲੀ ਹੋ ਗਈ ਹੈ, ਜਿਵੇਂ ਪਹਿਲਾਂ ਤੁਹਾਨੂੰ ਵੀਡੀਓ ਪਾਈ ਸੀ ਵੀ ਮਟਰ ਪੀਲੇ ਹੋ ਜਾਂਦੇ ਨੇ। ਜੇ ਤੁਸੀਂ ਵੀ ਇਸ ਤਰ੍ਹਾਂ ਫੋਲੋ ਕਰੋਗੇ ਤਾਂ ਤੁਹਾਡੇ ਵੀ ਮਟਰ ਬਿਲਕੁਲ ਕਾਲੇ ਹੋ ਜਾਣਗੇ। ਦੇਖੋ ਜੀ, ਥੋੜ੍ਹਾ ਥੋੜ੍ਹਾ ਇੱਕ ਇੱਕ ਪਰਸੈਂਟ, ਇੱਕ ਪਰਸੈਂਟ ਤੋਂ ਵੀ ਘੱਟ ਫੁੱਲਾਂ ਤੇ ਆ ਗਈ ਫਸਲ। ਦੇਖਿਓ ਜੀ।